ਗੁਰਬਾਣੀ ਕਹੈ ਸੇਵਕ ਜਨ ਮਾਨੈ,
ਗੁਰਬਾਣੀ ਕਹੈ ਸੇਵਕ ਜਨ ਮਾਨੈ,
ਪਰਤੱਖ ਗੁਰੂ ਨਿਸਤਾਰੇ।
ਪਰਤੱਖ ਗੁਰੂ ਨਿਸਤਾਰੇ।
ਵਾਹਿਗੁਰੂ ਜੀ। ਮਾਝ ਮਹੱਲਾ ਪੰਜਵਾਂ।
ਵਾਹਿਗੁਰੂ ਜੀ। ਮਾਝ ਮਹੱਲਾ ਪੰਜਵਾਂ।
ਅਨਹਦ ਵਾਜੈ ਸਹਿਜ ਸੁਹੇਲਾ,
ਅਨਹਦ ਵਾਜੈ ਸਹਿਜ ਸੁਹੇਲਾ,
ਸ਼ਬਦ ਆਨੰਦ ਕਰੇ ਸਦ ਕੇਲਾ।
ਸ਼ਬਦ ਅਨੰਦ ਕਰੇ ਸਦ ਕੇਲਾ।
ਸਹਿਜ ਗੁਫਾ ਮਹਿ ਤਾੜੀ ਲਾਈ,
ਸਹਿਜ ਗੁਫਾ ਮਹਿ ਤਾੜੀ ਲਾਈ,
ਆਸਣ ਊਚ ਸਵਾਰਿਆ ਜੀਉ।
ਆਸਣ ਊਚ ਸਵਾਰਿਆ ਜੀਉ।
ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ।
ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ।
ਹਾਂ, ਘਿਰ ਪਾਠ ਕਰਨਾ, ਘੱਗੇ ਨੂੰ ਸਿਹਾਰੀ, ਰਾਰੇ ਨੂੰ ਸਿਹਾਰੀ। ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ, ਫਿਰ ਘਿਰ ਆਪਣੇ ਗ੍ਰਹਿ ਮਹਿ ਆਇਆ। ਜੋ ਲੋੜੀਂਦਾ ਸੋਈ ਪਾਇਆ। ਤ੍ਰਿਪਤ ਅਘਾਏ ਰਹਿਆ ਹੈ ਸੰਤੋ। ਗੁਰ ਅਨਭਉ ਪੁਰਖ ਦਿਖਾਰਿਆ ਜੀਉ। ਆਪੇ ਰਾਜਨ ਆਪੇ ਲੋਗਾ, ਆਪ ਨਿਰਬਾਣੀ ਆਪੇ ਭੋਗਾ। ਆਪੇ ਤਖਤ ਬਹਿ ਸਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਉ। ਜਿਹਾ ਡਿਠਾ ਮੈਂ ਤੇਹੋ ਕਹਿਆ, ਤਿਸ ਰਸ ਆਇਆ ਜਿਨ ਭੇਦ ਲਹਿਆ। ਹਾਂ, ਲਿਹਾ ਪਾਠ ਨਹੀਂ ਕਰਨਾ, ਲਹਿਆ, ਲੱਲਾ ਹਾਹੇ ਨੂੰ ਸਿਹਾਰੀ, ਆੜੇ ਨੂੰ ਕੰਨਾ, ਲਹਿਆ ਪੂਰਾ ਪਾਠ ਬੁਲਾਉਣਾ। ਤਿਸ ਰਸ ਆਇਆ ਜਿਨ ਭੇਦ ਲਹਿਆ। ਜੋਤੀ ਜੋਤ ਮਿਲੀ ਸੁਖ ਪਾਇਆ। ਜਨ ਨਾਨਕ ਇੱਕ ਪਸਾਰਿਆ ਜੀਉ। ਮਾਝ ਮਹੱਲਾ ਪੰਜਵਾਂ। ਜਿਤ ਘਰ ਪਿਰ ਸੁਹਾਗ ਬਣਾਇਆ, ਤਿਤ ਘਰ ਸਖੀਏ ਮੰਗਲ ਗਾਇਆ। ਆਨੰਦ ਬਿਨੋਦ ਤਿਤੈ ਘਰ ਸੋਹ ਹੈ। ਹਾਂ, ਆਨੰਦ ਬਿਨੋਦ ਤਿਤੈ, ਤਿਤੈ ਪਾਠ ਕਰਨਾ, ਤੱਤੇ ਨੂੰ ਸਿਹਾਰੀ ਹੈ, ਤੱਤੇ ਨੂੰ ਦੁਲਾਵਾਂ। ਤਿਤੈ, ਤਿਤੈ ਘਰ ਸੋਹ ਹੈ, ਦੋਨੇ ਹਾਹੇ ਬੁਲਾਉਣੇ ਨੇ। ਆਨੰਦ ਬਿਨੋਦ ਤਿਤੈ ਘਰ ਸੋਹ ਹੈ।
ਜੋ ਧਨ ਕੰਤ ਸਿੰਗਾਰੀ ਜੀਉ।
ਧਨ ਕੰਤ ਸ਼ਿਕਾਰੀ ਜੀਉ।
ਸਾ ਗੁਣਵੰਤੀ ਸਾ ਵਡ ਭਾਗਣ।
ਗੁਣਵੰਤੀ ਸਾ ਵਡ ਭਾਗਣ।
ਪੁੱਤਰਵੰਤੀ ਸੀਲਵੰਤ ਸੁਹਾਗਣ।
ਪੁੱਤਰਵੰਤੀ ਸੀਲਵੰਤ ਸੁਹਾਗਣ।
ਰੂਪਵੰਤ ਸਾ ਸੁਘੜ ਵਿਚੱਖਣ।
ਰੂਪਵੰਤ ਸਾ ਸੁਘੜ ਵਿਚੱਖਣ।
ਜੋ ਧਨ ਕੰਤ ਪਿਆਰੀ ਜੀਉ।
ਧਨ ਕੰਤ ਪਿਆਰੀ ਜੀਉ।
ਅਚਾਰਵੰਤ ਸਾਈ ਪਰਧਾਨੇ।
ਅਚਾਰਵੰਤ ਸਾਈ ਪਰਧਾਨੇ।
ਸਭ ਸ਼ਿੰਗਾਰ ਬਣੇ ਤਿਸ ਗਿਆਨੇ।
ਸਭ ਸ਼ਿੰਗਾਰ ਬਣੇ ਤਿਸ ਗਿਆਨੇ।
ਸਾ ਕੁਲਵੰਤੀ ਸਾ ਸਪਰਾਈ।
ਸਾ ਕੁਲਵੰਤੀ ਸਾ ਸਪਰਾਈ।
ਜੋ ਪਿਰ ਕੈ ਰੰਗ ਸਵਾਰੀ ਜੀਉ।
ਪਿਰ ਕੈ ਰੰਗ ਸਵਾਰੀ ਜੀਉ।
ਮਹਿਮਾ ਤਿਸ ਕੀ ਕਹਿਣ ਨਾ ਜਾਏ। ਹਾਂ, ਇਹ ਪਾਠ ਵੀ ਮਹਿਮਾ ਪਾਠ ਨਹੀਂ ਕਰਨਾ, ਮਹਿਮਾ ਹਾਹਾ ਬੁਲਾਉਣਾ ਵਿੱਚ। ਮਹਿਮਾ ਪਾਠ ਮੰਮੇ ਨੂੰ ਦਲਾਵਾਂ ਨਹੀਂ ਲਾਉਣੀਆਂ। ਮਹਿਮਾ, ਮਹਿਮਾ ਤਿਸ ਕੀ ਕਹਿਣ ਨਾ ਜਾਏ। ਜੋ ਪਿਰ ਮੇਲ ਲਈ ਅੰਗ ਲਾਏ। ਥਿਰ ਸੁਹਾਗ ਵਰ ਅਗਮ ਅਗੋਚਰ। ਜਨ ਨਾਨਕ ਪ੍ਰੇਮ ਸਾਧਾਰੀ ਜੀਉ। ਮਾਝ ਮਹੱਲਾ ਪੰਜਵਾਂ। ਖੋਜਤ ਖੋਜਤ ਦਰਸ਼ਨ ਚਾਹੇ। ਭਾਂਤ ਭਾਂਤ ਬਨ ਬਨ ਅਵਗਾਹੇ। ਨਿਰਗੁਣ ਸਰਗੁਣ ਹਰ ਹਰ ਮੇਰਾ। ਕੋਈ ਹੈ ਜੀਉ ਆਣ ਮਿਲਾਵੈ ਜੀਉ। ਹਾਂ, ਦੁਬਾਰਾ ਬਿਸਰਾਮ ਪੜ੍ਹ ਲਓ। ਨਿਰਗੁਣ ਸਰਗੁਣ ਹਰ ਹਰ ਮੇਰਾ। ਕੋਈ ਹੈ ਜੀਉ ਆਣ ਮਿਲਾਵੈ ਜੀਉ। ਖਟ ਸਾਸਤ ਵਿਚਰਤ ਮੁਖ ਗਿਆਨਾ। ਪੂਜਾ ਤਿਲਕ ਤੀਰਥ ਇਸ਼ਨਾਨਾ। ਨਿਵਲੀ ਕਰਮ ਆਸਨ 84। ਇਨ ਮਹਿ ਸ਼ਾਂਤ ਨ ਆਵੈ ਜੀਉ। ਅਨਕ ਬਰਖ ਕੀਏ ਜਪ ਤਾਪਾ।
ਗਵਨ ਕੀਆ ਧਰਤੀ ਪਰਮਾਤਾ। ਇਕ ਖਿਨ ਹਿਰਦੈ ਸ਼ਾਂਤ ਨ ਆਵੈ। ਜੋਗੀ ਬਹੁੜ ਬਹੁੜ ਉਠ ਧਾਵੈ ਜੀਉ। ਕਰ ਕਿਰਪਾ ਮੋਹਿ ਸਾਧ ਮਿਲਾਇਆ। ਮਨ ਤਨ ਸੀਤਲ ਧੀਰਜ ਪਾਇਆ। ਪ੍ਰਭ ਅਬਨਾਸੀ ਬਸਿਆ ਘਟ ਭੀਤਰ। ਹਰ ਮੰਗਲ ਨਾਨਕ ਗਾਵੈ ਜੀਉ। ਮਾਝ ਮਹੱਲਾ ਪੰਜਵਾ। ਪਾਰ ਬ੍ਰਹਮ ਅਪਰੰਪਰ ਦੇਵਾ। ਅਗਮ ਅਗੋਚਰ ਅਲਖ ਅਭੇਵਾ। ਦੀਨ ਦਿਆਲ ਗੋਪਾਲ ਗੋਬਿੰਦਾ। ਹਰ ਧਿਆਵਹੁ ਗੁਰਮੁਖ ਗਾਤੀ ਜੀਉ। ਗੁਰਮੁਖ ਮਧਸੂਦਨ ਨਿਸਤਾਰੇ। ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਦਇਆਲ ਦਮੋਦਰ ਗੁਰਮੁਖ ਪਾਈਐ। ਹੋਰਤ ਕਿਤੈ ਨ ਭਾਤੀ ਜੀਉ। ਨਿਰਹਾਰੀ ਕੇਸਵ ਨਿਰਵੈਰਾ। ਕੋਟ ਜਨਾ ਕੇ ਪੂਜਹਿ ਪੈਰਾ। ਗੁਰਮੁਖ ਹਿਰਦੈ ਜਾ ਕੈ ਹਰ ਹਰ। ਸੋਈ ਭਗਤ ਇਕਾਂਤੀ ਜੀਉ। ਅਮੋਘ ਦਰਸ਼ਨ ਬੇਅੰਤ ਅਪਾਰਾ। ਵਡ ਸਮਰੱਥ ਸਦਾ ਦਾਤਾਰਾ। ਗੁਰਮੁਖ ਨਾਮ ਜਪੀਐ ਤਿਤ ਤਰੀਐ। ਗਤ ਨਾਨਕ ਵਿਰਲੀ ਜਾਤੀ ਜੀਉ। ਮਾਝ ਮਹੱਲਾ ਪੰਜਵਾ। ਕਹਿਆ ਕਰਨਾ ਦਿੱਤਾ ਲੈਣਾ। ਗਰੀਬਾਂ ਅਨਾਥਾਂ ਤੇਰਾ ਮਾਣਾ। ਸਭ ਕਿਛ ਤੂੰ ਹੈ, ਤੂੰ ਹੈ ਮੇਰੇ ਪਿਆਰੇ। ਤੇਰੀ ਕੁਦਰਤ ਕਉ ਬਲ ਜਾਈ ਜੀਉ। ਭਾਣੈ ਉਜੜ ਭਾਣੈ ਰਾਹਾ। ਭਾਣੈ ਹਰ ਗੁਣ ਗੁਰਮੁਖ ਗਾਵਾਹਾ।
ਭਾਣੈ ਭਰਮ ਪਵੈ ਬਹੁ ਜੂਨੀ, ਸਭ ਕਿਛ ਤਿਸੈ ਰਜਾਈ ਜੀਉ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਅਗਮ ਅਗੋਚਰ ਬੇਅੰਤ ਅਥਾਹ, ਤੇਰੀ ਕੀਮਤ ਕਹਿਣ ਨ ਜਾਈ ਜੀਉ। ਖਾਕ ਸੰਤਨ ਕੀ ਦੇਹੁ ਪਿਆਰੇ, ਆਏ ਪਿਆ ਹਰ ਤੇਰੈ ਦੁਆਰੈ। ਦਰਸ਼ਨ ਪੇਖਤ ਮਨ ਆਗਾਵੈ, ਨਾਨਕ ਮਿਲਣ ਸੁਭਾਈ ਜੀਉ। ਮਾਝ ਮਹੱਲਾ ਪੰਜਵਾ। ਦੁਖ ਤਦੇ ਜਾ ਵਿਸਰ ਜਾਵੈ, ਭੁਖ ਵਿਆਪੈ ਬਹੁ ਬਿਧ ਧਾਵੈ। ਸਿਮਰਤ ਨਾਮ ਸਦਾ ਸੁਹੇਲਾ, ਜਿਸ ਦੇਵੈ ਦੀਨ ਦਇਆਲਾ ਜੀਉ। ਸਤਿਗੁਰ ਮੇਰਾ ਵੱਡ ਸਮਰੱਥਾ, ਜੀਏ ਸਮਾਲੀ ਤਾਂ ਸਭ ਦੁੱਖ ਲੱਥਾ। ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਤਪਾਲਾ ਜੀਉ। ਬਾਰਿਕ ਵਾਂਗੀ ਹਉ ਸਭ ਕਿਛ ਮੰਗਾ, ਦੇਂਦੇ ਤੋਟ ਨਾਹੀ ਪ੍ਰਭ ਰੰਗਾ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਇਆਲ ਗੋਪਾਲਾ ਜੀਉ। ਹਉ ਬਲਿਹਾਰੀ ਸਤਿਗੁਰ ਪੂਰੇ,
ਬਲਿਹਾਰੀ ਸਤਿਗੁਰ ਪੂਰੇ।
ਜਿਨ ਬੰਧਨ ਕਾਟੇ ਸਗਲੇ ਮੇਰੇ।
ਜਿਨ ਬੰਧਨ ਕਾਟੇ ਸਗਲੇ ਮੇਰੇ।
ਹਿਰਦੈ ਨਾਮ ਦੇ ਨਿਰਮਲ ਕੀਏ,
ਹਿਰਦੈ ਨਾਮ ਦੇ ਨਿਰਮਲ ਕੀਏ।
ਨਾਨਕ ਰੰਗ ਰਸਾਲਾ ਜੀਉ।
ਨਾਨਕ ਰੰਗ ਰਸਾਲਾ ਜੀਉ।
ਮਾਝ ਮਹੱਲਾ ਪੰਜਵਾ।
ਮਾਝ ਮਹੱਲਾ ਪੰਜਵਾਂ।
ਲਾਲ ਗੋਪਾਲ ਦਇਆਲ ਰੰਗੀਲੇ,
ਲਾਲ ਗੋਪਾਲ ਦਇਆਲ ਰੰਗੀਲੇ।
ਗਹਿਰ ਗੰਭੀਰ ਬੇਅੰਤ ਗੋਵਿੰਦੇ।
ਗਹਿਰ ਗੰਭੀਰ ਬੇਅੰਤ ਗੋਵਿੰਦੇ।
ਊਚ ਅਥਾਹ ਬੇਅੰਤ ਸੁਆਮੀ,
ਊਚ ਅਥਾਹ ਬੇਅੰਤ ਸੁਆਮੀ।
ਸਿਮਰ ਸਿਮਰ ਹਉ ਜੀਵਾ ਜੀਉ।
ਸਿਮਰ ਸਿਮਰ ਹਉ ਜੀਵਾ ਜੀਉ।
ਦੁਖ ਭੰਜਨ ਨਿਧਾਨ ਅਮੋਲੇ,
ਦੁਖ ਭੰਜਨ ਨਿਧਾਨ ਅਮੋਲੇ।
ਨਿਰਭਉ ਨਿਰਵੈਰ ਅਥਾਹ ਅਤੋਲੇ।
ਨਿਰਭਉ ਨਿਰਵੈਰ
ਅਕਾਲ ਮੂਰਤ ਅਜੂਨੀ ਸੰਭਉ, ਮਨ ਸਿਮਰਤ ਠੰਡਾ ਥੀਵਾ ਜੀਉ।
ਮਨ ਸਿਮਰਤ ਠੰਡਾ ਥੀਵਾ ਜੀਉ।
ਸਦਾ ਸੰਗੀ ਹਰ ਰੰਗ ਗੋਪਾਲਾ,
ਸਦਾ ਸੰਗੀ ਹਰ ਰੰਗ ਗੋਪਾਲਾ।
ਊਚ ਨੀਚ ਕਰੇ ਪ੍ਰਤਪਾਲਾ।
ਊਚ ਨੀਚ ਕਰੇ ਪ੍ਰਤਪਾਲਾ।
ਹਾਂ, ਇਹਨੂੰ ਪਿਰਤਪਾਲਾ ਨਹੀਂ ਬੋਲਣਾ ਸ਼ਬਦ ਨੂੰ, ਇਸ ਸ਼ਬਦ ਨੂੰ ਬੁਲਾਉਣਾ ਪ੍ਰਤਪਾਲਾ। ਪੱਪੇ ਦੇ ਪੈਰ 'ਚ ਰਾਰਾ ਜਾਣਾ, ਅੱਧਾ ਰਾਰਾ, ਪ੍ਰਤਪਾਲਾ, ਪਿਰਤਪਾਲਾ ਪਾਠ ਨਹੀਂ ਕਰਨਾ। ਨਿਮਖ ਨਿਮਖ ਤੁਮ ਹੀ ਪਿਰਤਪਾਲੋ, ਊਚ ਨੀਚ ਕਰੇ ਪਿਰਤਪਾਲਾ ਨਹੀਂ, ਪ੍ਰਤਪਾਲਾ, ਪ੍ਰਤ ਪ੍ਰਤ, ਇਸ ਤਰ੍ਹਾਂ ਪੜ੍ਹਨਾ। ਊਚ ਨੀਚ ਕਰੇ ਪ੍ਰਤਪਾਲਾ,
ਊਚ ਨੀਚ ਕਰੇ ਪ੍ਰਤਪਾਲਾ।
ਨਾਮ ਰਸਾਇਣ ਮਨ ਤ੍ਰਿਪਤਾਇਣ,
ਨਾਮ ਰਸਾਇਣ ਮਨ ਤ੍ਰਿਪਤਾਇਣ।
ਗੁਰਮੁਖ ਅੰਮ੍ਰਿਤ ਪੀਵਾ ਜੀਉ।
ਗੁਰਮੁਖ ਅੰਮ੍ਰਿਤ ਪੀਵਾ ਜੀਉ।
ਦੁਖ ਸੁਖ ਪਿਆਰੇ ਤੁਧ ਧਿਆਈ,
ਦੁਖ ਸੁਖ ਪਿਆਰੇ ਤੁਧ ਧਿਆਈ।
ਇਹ ਸੁਮਤ ਗੁਰੂ ਤੇ ਪਾਈ।
ਇਹ ਸੁਮਤ ਗੁਰੂ ਤੇ ਪਾਈ।
ਹਾਂ, ਇਹ ਪਾਠ ਸੁਮਤ ਪਾਠ ਕਰਨਾ, ਸੁਮਤ ਪਾਠ ਨਹੀਂ ਕਰਨਾ। ਇਹ ਸੁਮਤ, ਇਹ ਮੰਮੇ ਤੇ ਅਧਕ ਬੋਲੇਗੀ। ਇਹ ਸੁਮਤ ਗੁਰੂ ਤੇ ਪਾਈ,
ਇਹ ਸੁਮਤ ਗੁਰੂ ਤੇ ਪਾਈ।
ਨਾਨਕ ਕੀ ਧਰ ਤੂੰ ਹੈ ਠਾਕੁਰ,
ਨਾਨਕ ਕੀ ਧਰ ਤੂੰ ਹੈ ਠਾਕੁਰ।
ਹਰ ਰੰਗ ਪਾਰ ਪਰੀਵਾ ਜੀਉ।
ਹਰ ਰੰਗ ਪਾਰ ਪਰੀਵਾ ਜੀਉ।
ਮਾਝ ਮਹੱਲਾ ਪੰਜਵਾ।
ਮਾਝ ਮਹੱਲਾ ਪੰਜਵਾਂ।
ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ,
ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ।
ਸਫਲ ਦਰਸ਼ਨ ਨੇਤਰ ਪੇਖਤ ਤਰਿਆ।
ਸਫਲ ਦਰਸ਼ਨ ਨੇਤਰ ਪੇਖਤ ਤਰਿਆ।
ਧੰਨ ਮੂਰਤ ਚੱਸੇ ਪਲ ਘੜੀਆਂ,
ਧੰਨ ਮੂਰਤ ਚੱਸੇ ਪਲ ਘੜੀਆਂ।
ਧੰਨ ਸੋ ਓਏ ਸੰਜੋਗਾ ਜੀਉ।
ਧੰਨ ਸੋ ਓਏ ਸੰਜੋਗਾ ਜੀਉ।
ਉਦਮ ਕਰਤ ਮਨ ਨਿਰਮਲ ਹੋਆ,
ਉਦਮ ਕਰਤ ਮਨ ਨਿਰਮਲ ਹੋਆ।
ਹਰ ਮਾਰਗ ਚਲਤ ਭਰਮ ਸਗਲਾ ਖੋਇਆ।
ਹਰ ਮਾਰਗ ਚਲਤ ਭਰਮ ਸਗਲਾ ਖੋਇਆ।
ਨਾਮ ਨਿਧਾਨ ਸਤਿਗੁਰੂ ਸੁਣਾਇਆ,
ਨਾਮ ਨਿਧਾਨ ਸਤਿਗੁਰੂ ਸੁਣਾਇਆ।
ਮਿਟ ਗਏ ਸਗਲੇ ਰੋਗਾ ਜੀਉ।
ਮਿਟ ਗਏ ਸਗਲੇ ਰੋਗਾ ਜੀਉ।
ਅੰਤਰ ਬਾਹਰ ਤੇਰੀ ਬਾਣੀ,
ਅੰਦਰ ਬਾਹਰ ਤੇਰੀ ਬਾਣੀ।
ਤੁਧ ਆਪ ਕਥੀ ਤੈਂ ਆਪ ਵਖਾਣੀ।
ਤੁਧ ਆਪ ਕਥੀਜੈ ਆਪ ਵਖਾਣੀ।
ਗੁਰ ਕਹਿਆ ਸਭ ਏਕੋ ਏਕੋ,
ਕਹਿਆ ਸਭ ਏਕੋ ਏਕੋ।
ਅਵਰ ਨ ਕੋਈ ਹੋਏਗਾ ਜੀਉ।
ਅਵਰ ਨ ਕੋਈ ਹੋਏਗਾ ਜੀਉ।
ਅੰਮ੍ਰਿਤ ਰਸ ਹਰ ਗੁਰ ਤੇ ਪੀਆ,
ਅੰਮ੍ਰਿਤ ਹਰ ਰਸ ਗੁਰ ਤੇ ਪੀਆ।
ਹਰ ਪਹਿਨਣ ਨਾਮ ਭੋਜਨ ਥੀਆ।
ਹਰ ਪਹਿਨਣ ਨਾਮ ਭੋਜਨ ਥੀਆ।
ਨਾਮ ਰੰਗ ਨਾਮ ਚੋਜ ਤਮਾਸੇ,
ਨਾਮ ਰੰਗ ਨਾਮ ਚੋਜ ਤਮਾਸੇ।
ਨਾਉ ਨਾਨਕ ਕੀਨੇ ਭੋਗਾ ਜੀਉ।
ਕਹੋ ਨਾਨਕ ਕੀਨੇ ਭੋਗਾ ਜੀਉ।
ਮਾਝ ਮਹੱਲਾ ਪੰਜਵਾ। ਸਗਲ ਸੰਤਨ ਪਹਿ ਵਸਤ ਇਕ ਮਾਂਗਉ। ਕਰਉ ਬਿਨੰਤੀ ਮਾਨ ਤਿਆਗਉ।
ਕਰੋ ਬੇਨਤੀ ਮਾਨ ਤਿਆਗੋ।
ਵਾਰ ਵਾਰ ਜਾਈ ਲਖ ਵਰੀਆ।
ਵਾਰ ਵਾਰ ਜਾਈ ਲਖ ਵਰੀਆ।
ਦੇਹੁ ਸੰਤਨ ਕੀ ਧੂਰਾ ਜੀਉ।
ਦੇਹੁ ਸੰਤਨ ਕੀ ਧੂਰਾ ਜੀਉ।
ਤੁਮ ਦਾਤੇ ਤੁਮ ਪੁਰਖ ਬਿਧਾਤੇ।
ਤੁਮ ਦਾਤੇ ਤੁਮ ਪੁਰਖ ਵਿਧਾਤੇ।
ਤੁਮ ਸਮਰੱਥ ਸਦਾ ਸੁਖ ਦਾਤੇ।
ਤੁਮ ਸਮਰੱਥ ਸਦਾ ਸੁਖ ਦਾਤੇ।
ਸਭ ਕੋ ਤੁਮ ਹੀ ਤੇ ਵਰਸਾਵੈ।
ਸਭ ਕੋ ਤੁਮ ਹੀ ਤੇ ਵਰਸਾਵੈ।
ਅਵਸਰ ਕਰੋ ਹਮਾਰਾ ਪੂਰਾ ਜੀਉ।
ਅਵਸਰ ਕਰੋ ਹਮਾਰਾ ਪੂਰਾ ਜੀਉ।
ਦਰਸ਼ਨ ਤੇਰੇ ਭਵਨ ਪੁਨੀਤਾ।
ਦਰਸ਼ਨ ਤੇਰੇ ਭਵਨ ਪੁਨੀਤਾ।
ਆਤਮ ਗੜ ਬਿਖਮ ਤਿੰਨਾ ਹੀ ਜੀਤਾ।
ਆਤਮ ਗੜ ਬਿਖਮ ਤਿਨਾ ਹੀ ਜੀਤਾ।
ਤੁਮ ਦਾਤੇ ਤੁਮ ਪੁਰਖ ਬਿਧਾਤੇ।
ਤੁਮ ਦਾਤੇ ਤੁਮ ਪੁਰਖ ਵਿਧਾਤੇ।
ਤੁਧ ਜੇਵਡ ਅਵਰ ਨ ਸੂਰਾ ਜੀਉ।
ਤੁਧ ਜੇਵਡ ਅਵਰ ਨ ਸੂਰਾ ਜੀਉ।
ਰੇਨ ਸੰਤਨ ਕੀ ਮੇਰੇ ਮੁਖ ਲਾਗੀ।
ਰੇਨ ਸੰਤਨ ਕੀ ਮੇਰੇ ਮੁਖ ਲਾਗੀ।
ਦੁਰਮਤ ਬਿਨਸੀ ਕੁਬੁੱਧ ਅਭਾਗੀ।
ਦੁਰਮਤਿ ਬਿਨਸੀ ਕੁਬੁੱਧ ਅਭਾਗੀ।
ਸਚ ਘਰ ਬੈਸ ਰਹੇ ਗੁਣ ਗਾਏ।
ਸਚ ਘਰ ਬੈਸ ਰਹੇ ਗੁਣ ਗਾਏ।
ਨਾਨਕ ਬਿਨਸੈ ਕੂਰਾ ਜੀਉ।
ਨਾਨਕ ਬਿਨਸੈ ਕੂਰਾ ਜੀਉ।
ਦੁਰਮਤ ਬਿਨਸੀ ਕੁਬੁੱਧ ਅਭਾਗੀ।
ਦੁਰਮਤਿ ਬਿਨਸੀ ਕੁਬੁੱਧ ਅਭਾਗੀ।
ਸਚ ਘਰ ਬੈਸ ਰਹੇ ਗੁਣ ਗਾਏ।
ਸਚ ਘਰ ਬੈਸ ਰਹੇ ਗੁਣ ਗਾਏ।
ਨਾਨਕ ਬਿਨਸੈ ਕੂਰਾ ਜੀਉ।
ਨਾਨਕ ਬਿਨਸੈ ਕੂਰਾ ਜੀਉ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਕਿਰਪਾ ਸਦਕਾ ਅੱਜ ਦੀ ਗੁਰਬਾਣੀ ਦੀ ਸੰਥਿਆ ਦੀ ਇੱਥੇ ਸਮਾਪਤੀ ਹੈ। ਹੁਣ ਸਾਰੇ ਬੱਚਿਆਂ ਨੇ ਰੋਜ਼ ਦੀ ਤਰ੍ਹਾਂ ਸੰਥਿਆ ਨੂੰ ਪਕਾਉਣਾ ਹੈ ਤੇ ਸਾਰੇ ਬੱਚੇ ਜਿੱਥੋਂ ਗੁਰਬਾਣੀ ਸੰਥਿਆ ਸ਼ੁਰੂ ਹੈ ਉੱਥੋਂ ਹੀ ਦੁਬਾਰਾ ਸਾਰੇ ਬੱਚਿਆਂ ਨੇ ਸ਼ੁਰੂ ਕਰਨੀ ਹੈ। ਸੋ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸਤਿਗੁਰੂ ਮਹਾਰਾਜ ਜੀ ਆਪਣੀ ਸੇਵਾ ਆਪ ਲੈ ਰਹੇ ਨੇ। ਸੋ ਸਾਰੇ ਬੱਚੇ ਜਿੱਥੋਂ ਸੰਥਿਆ ਸ਼ੁਰੂ ਸੀ ਉੱਥੇ ਕੱਢੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਮਾਝ ਮਹੱਲਾ ਪੰਜਵਾਂ। ਅਨਹਦ ਵਾਜੈ ਸਹਿਜ ਸੁਹੇਲਾ, ਸ਼ਬਦ ਅਨੰਦ ਕਰੇ ਸਦ ਕੇਲਾ। ਸਹਿਜ ਗੁਫਾ ਮਹਿ ਤਾੜੀ ਲਾਈ, ਆਸਣ ਊਚ ਸਵਾਰਿਆ ਜੀਉ। ਫਿਰ ਕਿਰ ਅਪੁਨੇ ਗ੍ਰਹਿ ਮਹਿ ਆਇਆ, ਜੋ ਲੋੜੀਂਦਾ ਸੋਈ ਪਾਇਆ। ਤ੍ਰਿਪਤ ਅਘਾਇ ਰਹਿਆ ਹੈ ਸੰਤੋ, ਗੁਰ ਅਣਭਉ ਪੁਰਖ ਦਿਖਾਰਿਆ ਜੀਉ। ਆਪੇ ਰਾਜਨ ਆਪੇ ਲੋਗਾ, ਆਪ ਨਿਰਬਾਣੀ ਆਪੇ ਭੋਗਾ। ਆਪੇ ਤਖਤ ਬਹੈ ਸਚ ਨਿਆਈ, ਸਭ ਚੂਕੀ ਕੂਕ ਪੁਕਾਰਿਆ ਜੀਉ। ਜਿਹਾ ਡਿਠਾ ਮੈਂ ਤੇਹੋ ਕਹਿਆ, ਤਿਸ ਰਸ ਆਇਆ ਜਿਨ ਭੇਦ ਲਹਿਆ। ਜੋਤੀ ਜੋਤ ਮਿਲੀ ਸੁਖ ਪਾਇਆ, ਜਨ ਨਾਨਕ ਏਕ ਪਸਾਰਿਆ ਜੀਉ। ਮਾਝ ਮਹੱਲਾ ਪੰਜਵਾਂ। ਜਿਤ ਘਰ ਪਿਰ ਸੁਹਾਗ ਬਣਾਇਆ, ਤਿਤ ਘਰ ਸਖੀਏ ਮੰਗਲ ਗਾਇਆ। ਅਨੰਦ ਵਿਨੋਦ ਤਿਤੈ ਘਰ ਸੋਹੈ, ਜੋ ਤਨ ਕੰਤ ਸਿੰਗਾਰੀ ਜੀਉ। ਸਾ ਗੁਣਵੰਤੀ ਸਾ ਵਡਭਾਗਣ, ਪੁੱਤਰਵੰਤੀ ਸੀਲਵੰਤ ਸੁਹਾਗਣ। ਰੂਪਵੰਤ ਸਾ ਸੁਘੜ ਵਿਚੱਖਣ, ਜੋ ਤਨ ਕੰਤ ਪਿਆਰੀ ਜੀਉ। ਅਚਾਰਬੰਤ ਸਾਈ ਪਰਧਾਨੇ, ਸਭ ਸਿੰਗਾਰ ਬਣੇ ਤਿਸ ਗਿਆਨੇ। ਸਾ ਕੁਲਵੰਤੀ ਸਾ ਸਭਰਾਈ, ਜੋ ਪਿਰ ਕੈ ਰੰਗ ਸਵਾਰੀ ਜੀਉ। ਮਹਿਮਾ ਤਿਸ ਕੀ ਕਹਿਨ ਨ ਜਾਏ, ਜੋ ਪਿਰ ਮੇਲ ਲਈ ਅੰਗ ਲਾਏ। ਥਿਰ ਸੁਹਾਗ ਵਰ ਅਗਮ ਅਗੋਚਰ, ਜਨ ਨਾਨਕ ਪ੍ਰੇਮ ਸਾਧਾਰੀ ਜੀਉ। ਮਾਝ ਮਹੱਲਾ ਪੰਜਵਾਂ। ਖੋਜਤ ਖੋਜਤ ਦਰਸ਼ਨ ਚਾਹੇ, ਭਾਂਤ ਭਾਂਤ ਬਨ ਬਨ ਅਵਗਾਹੇ। ਨਿਰਗੁਣ ਸਰਗੁਣ ਹਰ ਹਰ ਮੇਰਾ, ਕੋਈ ਹੈ ਜਿਉ ਆਣ ਮਿਲਾਵੈ ਜੀਉ। ਖਟ ਸਾਸਤ ਬਿਚਰਤ ਮੁਖ ਗਿਆਨਾ, ਪੂਜਾ ਤਿਲਕ ਤੀਰਥ ਇਸਨਾਨਾ। ਨਿਵਲੀ ਕਰਮ ਆਸਨ 84, ਇਨ ਮਹਿ ਸ਼ਾਂਤ ਨ ਆਵੈ ਜੀਉ। ਅਨਕ ਬਰਖ ਕੀਏ ਜਪ ਤਾਪਾ, ਗਵਨ ਕੀਆ ਧਰਤੀ ਪਰ ਮਾਤਾ। ਇਕ ਖਿਨ ਹਿਰਦੈ ਸ਼ਾਂਤ ਨ ਆਵੈ, ਜੋਗੀ ਬਹੁੜ ਬਹੁੜ ਉਠ ਧਾਵੈ ਜੀਉ। ਕਰ ਕਿਰਪਾ ਮੋਹਿ ਸਾਧ ਮਿਲਾਇਆ, ਮਨ ਤਨ ਸ਼ੀਤਲ ਧੀਰਜ ਪਾਇਆ। ਪ੍ਰਭ ਅਵਿਨਾਸੀ ਬਸਿਆ ਘਟ ਭੀਤਰ, ਹਰ ਮੰਗਲ ਨਾਨਕ ਗਾਵੈ ਜੀਉ। ਮਾਝ ਮਹੱਲਾ ਪੰਜਵਾਂ।
ਪਾਰਬ੍ਰਹਮ ਅਪਰੰਪਰ ਦੇਵਾ, ਅਗਮ ਅਗੋਚਰ ਅਲਖ ਅਭੇਵਾ। ਦੀਨ ਦਿਆਲ ਗੋਪਾਲ ਗੋਵਿੰਦਾ, ਹਰਿ ਧਿਆਵਹੁ ਗੁਰਮੁਖ ਗਾਤੀ ਜੀਉ। ਗੁਰਮੁਖ ਮਧਸੂਦਨ ਨਿਸਤਾਰੇ, ਗੁਰਮੁਖ ਸੰਗੀ ਕ੍ਰਿਸ਼ਨ ਮੁਰਾਰੇ। ਦਇਆਲ ਦਮੋਦਰ ਗੁਰਮੁਖ ਪਾਈਐ, ਹੋਰਤ ਕਿਤੈ
ਨ ਪਾਤੀ ਜੀਉ। ਨਿਰਹਾਰੀ ਕੇਸਵ ਨਿਰਵੈਰਾ, ਕੋਟਿ ਜਨਾ ਜਾ ਕੇ ਪੂਜਹਿ ਪੈਰਾ। ਗੁਰਮੁਖ ਹਿਰਦੈ ਜਾ ਕੈ ਹਰਿ ਹਰਿ, ਸੋਈ ਭਗਤ ਇਕਾਤੀ ਜੀਉ। ਅਮੋਘ ਦਰਸ਼ਨ ਬੇਅੰਤ ਅਪਾਰਾ, ਵੱਡ ਸਮਰੱਥ ਸਦਾ ਦਾਤਾਰਾ। ਗੁਰਮੁਖ ਨਾਮ ਜਪੀਐ ਤਿਤ ਤਰੀਐ, ਗਤਿ ਨਾਨਕ ਵਿਰਲੀ ਜਾਤੀ ਜੀਉ। ਮਾਝ ਮਹੱਲਾ ਪੰਜਵਾਂ। ਕਹਿਆ ਕਰਨਾ ਦਿੱਤਾ ਲੈਣਾ, ਗਰੀਬਾ ਅਨਾਥਾ ਤੇਰਾ ਮਾਣਾ। ਸਭ ਕਿਛ ਤੂੰ ਹੈ ਤੂੰ ਹੈ ਮੇਰੇ ਪਿਆਰੇ, ਤੇਰੀ ਕੁਦਰਤ ਕਉ ਬਲ ਜਾਈ ਜੀਉ। ਭਾਣੈ ਊਜੜ ਭਾਣੈ ਰਾਹਾ, ਭਾਣੈ ਹਰਿ ਗੁਣ ਗੁਰਮੁਖ ਗਾਵਾਹਾ। ਭਾਣੈ ਭਰਮ ਪਵੈ ਬਹੁ ਜੂਨੀ, ਸਭ ਕਿਛ ਤਿਸੈ ਰਜਾਈ ਜੀਉ। ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੈ ਸਭ ਕਿਛ ਤੇਰਾ ਭਾਣਾ। ਅਗੰਮ ਅਗੋਚਰ ਬੇਅੰਤ ਅਥਾਹਾ, ਤੇਰੀ ਕੀਮਤ ਕਹਿਣ ਨ ਜਾਈ ਜੀਉ। ਖਾਕ ਸੰਤਨ ਕੀ ਦੇਹੁ ਪਿਆਰੇ, ਆਏ ਭਇਆ ਹਰਿ ਤੇਰੇ ਦੁਆਰੈ। ਦਰਸ਼ਨ ਪੇਖਤ ਮਨ ਆਘਾਵੈ, ਨਾਨਕ ਮਿਲਨ ਸੁਭਾਈ ਜੀਉ। ਮਾਝ ਮਹੱਲਾ ਪੰਜਵਾਂ। ਦੁਖ ਤਦੇ ਜਾ ਵੀਸਰ ਜਾਵੈ, ਭੁਖ ਬਿਆਪੈ ਬਹੁ ਬਿਧ ਧਾਵੈ। ਸਿਮਰਤ ਨਾਮ ਸਦਾ ਸੋਹਿਲਾ, ਜਿਸ ਦੇਵੈ ਦੀਨ ਦਿਆਲਾ ਜੀਉ। ਸਤਿਗੁਰ ਮੇਰਾ ਵੱਡ ਸਮਰੱਥਾ, ਜੀਏ ਸਮਾਲੀ ਤਾ ਸਭ ਦੁਖ ਲੱਥਾ। ਚਿੰਤਾ ਰੋਗ ਗਈ ਹਉ ਪੀੜਾ, ਆਪ ਕਰੇ ਪ੍ਰਤਪਾਲਾ ਜੀਉ। ਬਾਰਿਕ ਬਾਂਗੀ ਹਉ ਸਭ ਕਿਛ ਮੰਗਾ, ਦੇ ਦੇ ਤੋਟ ਨਾਹੀ ਪ੍ਰਭ ਰੰਗਾ। ਪੈਰੀ ਪੈ ਪੈ ਬਹੁਤ ਮਨਾਈ, ਦੀਨ ਦਿਆਲ ਗੋਪਾਲਾ ਜੀਉ। ਹਉ ਬਲਿਹਾਰੀ ਸਤਿਗੁਰ ਪੂਰੇ, ਜਿਨ ਬੰਧਨ ਕਾਟੇ ਸਗਲੇ ਮੇਰੇ। ਹਿਰਦੈ ਨਾਮ ਦੇ ਨਿਰਮਲ ਕੀਏ, ਨਾਨਕ ਰੰਗ ਰਸਾਲਾ ਜੀਉ। ਮਾਝ ਮਹੱਲਾ ਪੰਜਵਾਂ। ਲਾਲ ਗੋਪਾਲ ਦਇਆਲ ਰੰਗੀਲੇ, ਕਹਿਰ ਗੰਭੀਰ ਬੇਅੰਤ ਗੋਵਿੰਦੇ। ਊਚ ਅਥਾਹ ਬੇਅੰਤ ਸੁਆਮੀ, ਸਿਮਰ ਸਿਮਰ ਹਉ ਦੁਖ ਜੀਵ ਜੀਉ। ਦੁਖ ਭੰਜਨ ਧਿਆਨ ਦੁਖ ਭੰਜਨ ਨਿਧਾਨ ਅਮੋਲੇ, ਨਿਰਭਉ ਨਿਰਵੈਰ ਅਥਾਹ ਅਤੋਲੇ। ਅਕਾਲ ਮੂਰਤਿ ਅਜੂਨੀ ਸੈਭੰ, ਮਨ ਸਿਮਰਤ ਠੰਡਾ ਥੀਵਾ ਜੀਉ। ਸਦਾ ਸੰਗੀ ਹਰਿ ਰੰਗ ਗੋਪਾਲਾ, ਊਚ ਨੀਚ ਕਰੇ ਪ੍ਰਤਿਪਾਲਾ। ਨਾਮ ਰਸਾਇਣ ਮਨ ਤ੍ਰਿਪਤਾਇਣ, ਗੁਰਮੁਖ ਅੰਮ੍ਰਿਤ ਪੀਵਾ ਜੀਉ। ਦੁਖ ਸੁਖ ਪਿਆਰੇ ਤੁਧ ਧਿਆਈ, ਇਹ ਸੁਮਤਿ ਗੁਰ ਤੇ ਪਾਈ। ਇਹ ਸੁਮਤਿ ਗੁਰੂ ਤੇ ਪਾਈ। ਨਾਨਕ ਕੀ ਤਰ ਤੂੰ ਹੈ ਠਾਕੁਰ, ਹਰਿ ਰੰਗ ਪਾਰ ਪਰੀਵਾ ਜੀਉ। ਮਾਝ ਮਹੱਲਾ ਪੰਜਵਾਂ। ਧੰਨ ਸੋ ਵੇਲਾ ਜਿਤ ਮੈਂ ਸਤਿਗੁਰ ਮਿਲਿਆ, ਸਫਲ ਦਰਸ਼ਨ ਨੇਤਰ ਪੇਖਤ ਧਰਿਆ। ਧੰਨ ਮੂਰਤ ਚਸੇ ਪਲ ਘੜੀਆਂ, ਧੰਨ ਸੋਏ ਸੰਜੋਗਾ ਜੀਉ। ਉਦਮ ਕਰਤ ਮਨ ਨਿਰਮਲ ਹੋਆ, ਹਰਿ ਮਾਰਗ ਚਲਤ ਭਰਮ ਸਗਲਾ ਖੋਇਆ। ਨਾਮ ਨਿਧਾਨ ਸਤਿਗੁਰੂ ਸੁਨਾਇਆ, ਮਿਟ ਗਏ ਸਗਲੇ ਰੋਗਾ ਜੀਉ। ਅੰਤਰ ਬਾਹਰ ਤੇਰੀ ਬਾਣੀ, ਤੁਧ ਆਪ ਕਥੀਤੈ ਆਪ ਵਖਾਣੀ। ਗੁਰ ਕਹਿਆ ਸਭ ਏਕੋ ਏਕੋ, ਅਵਰ ਨ ਕੋਈ ਹੋਏਗਾ ਜੀਉ। ਅੰਮ੍ਰਿਤ ਰਸ ਹਰਿ ਗੁਰ ਤੇ ਪੀਆ, ਹਰਿ ਪੈਨਣ ਨਾਮ ਭੋਜਨ ਥੀਆ। ਨਾਮ ਰੰਗ ਨਾਮ ਚੋਜ ਤਮਾਸੇ, ਨਾਉ ਨਾਨਕ ਕੀਨੇ ਭੋਗਾ ਜੀਉ। ਮਾਝ ਮਹੱਲਾ ਪੰਜਵਾਂ। ਸਗਲ ਸੰਤਨ ਪਹਿ ਵਸਤ ਇਕ ਮਾਗਉ, ਕਰੋ ਬੇਨੰਤੀ ਮਾਨ ਤਿਆਗੋ। ਵਾਰ ਵਾਰ ਜਾਈ ਲਖ ਵਰੀਆ, ਦੇਹੁ ਸੰਤਨ ਕੀ ਧੂਰਾ ਜੀਉ। ਤੁਮ ਦਾਤੇ ਤੁਮ ਪੁਰਖ ਵਿਧਾਤੇ, ਤੁਮ ਸਮਰੱਥ ਸਦਾ ਸੁਖ ਦਾਤੇ। ਸਭ ਕੋ ਤੁਮ ਹੀ ਤੇ ਵਰਸਾਵੈ, ਅਉਸਰ ਕਰਹੁ ਹਮਾਰਾ ਪੂਰਾ ਜੀਉ। ਦਰਸ਼ਨ ਤੇਰੇ ਭਵਨ ਪੁਨੀਤਾ, ਆਤਮ ਗੜ ਬਿਖਮ ਤਿਨਾ ਹੀ ਜੀਤਾ। ਤੁਮ ਦਾਤੇ ਤੁਮ ਪੁਰਖ ਵਿਧਾਤੇ, ਤੁਧ ਜੇਵਡ ਅਵਰ ਨ ਸੂਰਾ ਜੀਉ। ਰੇਨ ਸੰਤਨ ਕੀ ਮੇਰੇ ਮੁਖ ਲਾਗੀ, ਦੁਰਮਤਿ ਬਿਨਸੀ ਕੁਬੁੱਧ ਅਭਾਗੀ। ਸੱਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਦੁਰਮਤਿ ਬਿਨਸੀ ਕੁਬੁੱਧ ਅਭਾਗੀ, ਸੱਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।